DS نیوز ਦੇ ਦੇਖਦੇ ਦਸਕਾਂ ਨੂੰ ਪਿਆਰ ਪਰੀ ਸਸਟ੍ਰਿਕਾ ਗੁਰਦਾਸਪੁਰ ਨਵੀਂ ਪੁਰ ਬਾਈਪਾਸ ਤੇ ਨੇੜੇ ਇੱਕ ਟਰੱਕ ਨੂੰ ওভারਟੇਕ ਕਰਦੇ ਸਮੇਂ ਕਾਰ ਦਰਖਤ ਨਾਲ ਟਕਰਾਈ ਕਾਰ ਵਿੱਚ ਸਵਾਰ ਚਾਰ ਨੌਜਵਾਨ ਗੰਬੀਰ ਰੂਪ ਵਿੱਚ ਹੋਏ ਜ਼ਖਮੀ ਤੇ ਮੌਕੇ ਤੇ ਪਹੁੰਚੇ ਪੁਲਸੇ ਅਧਿਕਾਰੀ ਨੇ ਕਾਰ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਸ਼ੁਰੂ ਪੱਤਰਕਾਰ ਅਸ਼ੋਕ ਜਿਹੇਵਾਲ ਦਵਿੰਦਰ ਸਿੰਘ ਦੀ ਖਾਸ ਫੋਟ ਧੰਨਵਾਦ ਜੇ ਕੀ ਗਲਤ ਹੋਈ ਮੇਰਾ ਜੀ ਨਵੀਪੁਰ ਮੇਰਾ ਪਿੰਡ ਵਾ ਜੀ ਇਹ ਨਵੀਪੁਰ ਕਲੋਨੀ ਪੈਂਦੀ ਪਰਮਜੀਤ ਮੇਰਾ ਨਾਮ ਆ ਅਸੀਂ ਪੀਸੋ ਸਕੂਟਰੀ ਤੇ ਆ ਰਹੇ ਹਾਂ ਨਾ ਅਚਾਨਕ ਇੱਧਰ ਜਾ ਰਹੇ ਹਾਂ ਕਿ ਬੀ ਜਾਣੇ ਇੱਧਰ ਮੇਲਾ ਲੱਗਦਾ ਲੱਗਾ ਤੇ ਮੇਲੇ ਮੇਲਾ ਦੇ ਬੰਦ ਪਿਆ ਆਏਗੇ ਤੈਨੂੰ ਛੰਨਿਆ ਰੋਡ ਜਾਣੇ ਆ ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਉਧਰੋਂ ਗੱਡੀ ਆ ਰਹੀ ਸੀ ਦੋਨੋਂ ਪੱਚੇ ਕ੍ਰਾਸਿੰਗ ਕਰਦੇ ਵਹੀ ਗੱਡੀ ਕ੍ਰਾਸਿੰਗ ਕਰਦੇ ਪੀ 10 ਦੇ ਮੁੰਡੇ ਵੀ ਟ੍ਰੈਕ ਉਨੇ ਸ਼ਾਰਟ ਸਾਈਡ ਮਾਰੀ ਆ ਤੇ ਅਹੀਂ ਤੇ ਦੇਖਿਆ ਸ਼ਾਇਦ ਨੇ ਵੀ ਮਾਰੀ ਚੱਕਦਮ ਗੱਡੀ ਨਾ ਕੋਈ ਨਾ ਸਾਮੀ ਨਹੀਂ ਗਈ ਗੱਡੀ ਫਾਸ ਸੀ ਤੇ ਪਲਟੀ ਵਜੀ ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ ਵਲਾ ਟੁੱਟ ਗਿਆ ਉਸ ਤੋਂ ਬਾਅਦ ਸਿੱਧਾ ਦਖਤ ਚੱਲੀ ਗੱਡੀ ਅਗਲੇ ਸ਼ੀਸ਼ੇ ਟੁੱਟ ਗਏ ਤੇ ਮੁੰਡੇ ਕੋ ਨਿਕਲਦੇ ਹੌਲੀ ਹੌਲੀ ਨਿਕਲਦੇ ਆ ਜਦੋਂ ਮੁੰਡਿਆਂ ਨੂੰ ਕੱਢ ਲਿਆ ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ ਛੱਟਾ ਛੱਟਾ ਲੱਗੇ ਬਚਾਅ ਹੋ ਗਿਆ ਵਾ ਸਿਵਲ ਹੌਸਪੀਟਲ ਬਚਾ ਦਿੱਤਾ ਗਿਆ ਇਹਨਾਂ ਨੂੰ ਤੇ ਸਭ ਠੀਕ ਠਾਕ ਹੈ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਗੱਡੀ ਦਾ ਟਾਇਰ ਫੁੱਲ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਿਆ ਅੱਗੋਂ ਜਿਹੜੀ ਟ੍ਰੈਫਿਕ ਸਾਰੀ ਰੁਕ ਗਈ ਆ ਉਸ ਤੋਂ ਬਾਅਦ ਵੇਖਿਆ ਵਾ ਵੀ ਮੁੰਡੇ ਨਿਕਲ ਕੇ ਇੱਕ ਸਾਈਡ ਤੇ ਹੋ ਗਿਆ ਵੀ ਸਾਡਾ ਬਚਾਅ ਹੋ ਗਿਆ ਵਾ ਪਰ ਪਤਾ ਲੱਗਾ ਨਹੀਂ ਕਿੱਦਾਂ ਗੱਡੀ ਚੱਕਦਾ ਵੀ ਮਲ ਗਈ ਇੱਕ ਸਾਈਡ ਨੂੰ ਗੱਡੀ ਚੱਲ ਗਈ ਜਿੰਨੀ ਦੀ ਸਪੀਡ ਤੇ ਕਿੰਨੀ ਗੱਡੀ ਕਿੰਨੇ ਮੁੰਡੇ ਚਾਰ ਮੁੰਡੇ ਹੈਗੇ ਸੀ ਹਾਂ ਜੀ ਸਪੀਡ ਕਿੰਨੀ ਕੀ ਗੱਡੀ ਦੀ ਸਪੀਡ 100 ਦੀ ਸਪੀਡ ਤੇ ਹੋ ਗਈ ਗੱਡੀ ਦੀ ਸੋ ਉਹ ਦੀ ਹੈਗੀ ਜੀ ਜਿੰਨੇ ਬਲਾ ਟ੍ਰਾਂਸਪੋਰਟ ਵਾਲੇ ਸਾਹਮਣੇ ਪੜਦਾ ਵਾ ਤੇ ਫਾਸਟਾ ਹੋ ਗਈ ਤਾਂ ਦਾ ਨੰਬਰ ਆ ਵੀ ਚਾਰਾ ਮੜੇ ਸਾਰੇ ਸਟੱਮ ਮਹਣੀਟਾ ਲੱਗੀ ਜਾਂ ਜਿਆਦਾ ਲੱਗੀ ਹਾਂ ਇੱਕ ਤੇ ਲੱਗੀ ਆ ਸਿਰ ਤੇ ਲੱਗੀ ਆ ਨੱਕ ਤੇ ਲੱਗੀ ਆ ਬਚਾਹ ਹੋ ਗਿਆ ਜਾਨੀ ਕਿ ਜਿਆਦਾ ਸਟਾਂ ਲੱਗੀ ਬਚਾਹ ਹੋ ਗਿਆ ਵਾ ਠੀਕ ਠਾਕ ਨੇ ਉਦਾਂ ਹਾਂਜੀ ਔਰ ਇਹ ਕਿਹੜਾ ਰੋੜ ਹੈ ਤੇ ਕੀ ਸੇ ਗੱਲਬਾਤ ਹੋਈ ਆ ਇਹ ਬਾਈਪਾਸ ਨਵੀਂਪੁਰ ਰੋੜ ਵੱਜਦਾ ਹੈ ਕੋਈ ਇਨਫਰਮੇਸ਼ਨ ਆ ਇਹ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ ਅਸੀਂ ਪੁੱਛੇ ਆ ਮੌਕੇ ਤੇ ਪੁੱਛੇ ਆ ਕੇ ਵੇਖਿਆ ਵਾ ਹਾਲਾਤ ਦੇਖੇ ਨੇ ਪਤਾ ਇਹ ਗੱਲ ਲੱਗਾ ਵੀ ਗੱਡੀ ਆਫਰ ਸਾਈਡ ਤੋਂ ਆ ਰਹੀ ਸੀ ਜਿਹੜੀ ਗੱਡੀ ਕੰਟਰੋਲ ਇਹਨਾਂ ਕੋ ਨਹੀਂ ਹੋ ਸਕੀ ਤੇ ਖੰਬੇ ਦੇ ਵਿੱਚ ਜਾ ਵਜਈ ਖੰਬੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵਜਈ ਆ ਤੇ ਅਚਾਨਕ ਗੱਡੀ ਵੱਜ ਗਈ। ਹੋਰ ਕੋਈ ਜਾਨੀ ਨੁਕਸਾਨ ਨਹੀਂ ਕੋਈ ਕਰੀਬ ਇੱਕ ਘੰਟੇ ਦੇ ਕਰੀਬ ਹੋ ਗਿਆ ਤੇ ਕਿੰਨੇ ਬੰਦੇ ਸਵਾਰੀ ਦੇ ਵਿੱਚ ਇਹਦੇ ਕੋਈ ਕਰੀਬ 3-4 ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ-ਮੋੜੀ ਘਟਨਾ ਲੱਗੀ ਆ ਵਾ ਪਤਾ ਲੱਗਾ ਵੀ ਬਬਰੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਨੇ। ਕੋਈ ਨਾਂ ਪਤਾ ਲੱਗਦਾ ਇਹ ਕਿਹੜੇ ਘੜਬੜੇ ਹੈਗੇ ਨਾਂ ਦਾ ਨਹੀਂ ਕੋਈ ਪਤਾ ਇੱਕ ਲੜਕੇ ਦੇ ਨਾਂ ਦਾ ਪਤਾ ਲੱਗਾ ਵਾ ਪ੍ਰਿੰਸ ਨਾਂ ਦਾ ਲੜਕਾ ਜਿਹੜਾ ਦੇਣਾ ਲੱਗਦਾ ਰਹਿਣ ਵਾਲਾ ਵਾ ਤੇ ਬਾਕੀ ਜਾ ਕੇ ਵੈਰੀਫਾਈ ਕਰਦੇ ਆ ਕਿਉਂ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ ਕਿਉਂ ਮਜੀ ਇਹ ਇੱਕ ਗੱਡੀਆ ਕਿੰਨਾ ਕਿ ਨੁਕਸਾਨ ਹੋ ਗਿਆ ਜੀ ਗੱਡੀ ਤੇ ਟੋਟਲੀ ਵਾਵਾ ਹੀ ਨੁਕਸਾਨ ਹੋ ਚੁੱਕਾ ਹੈ ਦਾ ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦੱਤਰ ਬੁਲਤ ਹਥਿਆਰ ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਦੱਤਰ ਹਥਿਆਰ ਨਹੀਂ ਮਿਲਿਆ ਸਾਡੀ ਮੈਂ ਸਾਰੀ ਸਰਚ ਕੀਤੀ ਆ ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਤੋਂ ਨਹੀਂ ਮਿਲਿਆ